ਗੋਲਕ ਵੇਖੋ, ਦਿਖਦੀ ਉੱਚੀ ਆ, ਪਰ ਉਹਦੇ ਤੇ ਪਣਾ ਚੜ੍ਹਿਆ ਵਾ। ਤੇ ਜਿਹੜਾ ਮਹਾਰਾਜ ਦਾ ਸਥਾਨ ਆ, ਆਹ ਵੇਖੋ, ਗੋਲਕ ਨੂੰ ਚੜ੍ਹਿਆ ਪਾਣੀ ਤੇ ਮਹਾਰਾਜ ਦੇ ਸਥਾਨ ਨੂੰ, ਪਰਦਿਆਂ ਨੂੰ ਵੀ ਉੱਚਾ ਹੋਇਆ ਪਾਣੀ। ਜਿਸ ਤਰ੍ਹਾਂ ਵਿੱਚ ਕੰਧ ਵੱਜ ਗਈ ਹੁੰਦੀ ਹੈ ਨਾ ਮਹਾਰਾਜ ਦੇ ਸਥਾਨ ਤੇ, ਬਿਲਕੁਲ ਸਾਫ਼ ਸੁੱਕੀਆਂ ਚਾਦਰਾਂ ਨਿਕਲੀਆਂ। ਗੁਰਦੁਆਰਾ ਜੀ ਬਾਰਡਰ ਤੇ ਕਰਤਾਰਪੁਰ ਕੋਰੀਡੋਰ ਦੇ ਦਰਸ਼ਨ ਕਰਦੇ, ਜਿੱਥੋਂ ਸੰਗਤ ਦੂਰਬੀਨ ਨਾਲ, ਉਹਦੇ ਲਾਗੇ ਗੁਰਦੁਆਰਾ ਸਾਹਿਬ। 1 ਫੁੱਟ ਨੀਵਾਂ ਜਿੱਥੇ ਮਹਾਰਾਜ ਦੀ ਤਾਬਿਆ ਸੀ, ਉਸ ਤੇ ਕੋਈ ਵੀ ਪਣੇ ਦਾ ਨਿਸ਼ਾਨ ਨਹੀਂ ਪਾਣੀ ਦਾ। ਉਸ ਤੋਂ ਉੱਪਰ ਗੋਲਕ ਜਿਹੜੀ ਆ 1 ਫੁੱਟ ਉੱਚੀ ਆ, ਉਹਦੇ ਉੱਤੇ ਰਿੱਬ ਵੀ, ਪਣਾ ਵੀ ਚੜ੍ਹਿਆ, ਸਾਰਾ ਕੁਝ ਚੜ੍ਹਿਆ। ਵੇਖ ਲਓ, ਗੁਰੂ ਦਾ ਕੌਤਕ ਆ ਕਿ ਜਿਹੜਾ ਗੁਰੂ ਦਾ ਸਥਾਨ ਸੀ, ਉਹ ਬਿਲਕੁਲ ਸਾਫ਼ ਆ ਤੇ ਹੈ ਉਹਦੇ ਤੋਂ ਫੁੱਟ ਨੀਵਾਂ। ਗੋਲਕ ਵੇਖੋ, ਦਿਖਦੀ ਉੱਚੀ ਆ, ਪਰ ਉਹਦੇ ਤੇ ਪਣਾ ਚੜ੍ਹਿਆ ਵਾ। ਤੇ ਜਿਹੜਾ ਮਹਾਰਾਜ ਦਾ ਸਥਾਨ ਆ, ਆਹ ਵੇਖੋ, ਗੋਲਕ ਨੂੰ ਚੜ੍ਹਿਆ ਪਾਣੀ ਤੇ ਮਹਾਰਾਜ ਦੇ ਸਥਾਨ ਨੂੰ, ਪਰਦਿਆਂ ਨੂੰ ਵੀ ਉੱਚਾ ਹੋਇਆ ਪਾਣੀ। ਜਿਸ ਤਰ੍ਹਾਂ ਵਿੱਚ ਕੰਧ ਵੱਜ ਗਈ ਹੁੰਦੀ ਹੈ ਨਾ ਮਹਾਰਾਜ ਦੇ ਸਥਾਨ ਤੇ, ਬਿਲਕੁਲ ਸਾਫ਼ ਸੁੱਕੀਆਂ ਚਾਦਰਾਂ ਨਿਕਲੀਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।